Canada ਦੀ P R ਨਾਲ ਜੁੜੀ ਹੋਈ ਇੱਕ ਚੰਗੀ ਤੇ ਇੱਕ ਜ਼ਰੂਰੀ ਅਪਡੇਟ ਜਿਹੜੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ ਅੱਜ ਦੇ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Canada ਦੇ ਵਿੱਚ ਜਦੋਂ ਅਸੀਂ P R ਅਪਲਾਈ ਕਰਦੇ ਹਾਂ ਤਾਂ ਸਾਡੇ ਲਈ ਇੱਕ ਬਹੁਤ ਇੰਪੋਰਟੈਂਟ ਚੀਜ਼ ਹੁੰਦੀ ਹੈ, ਉਹ ਹੁੰਦੀ ਹੈ ਸਾਡੀ P C C, ਯਾਨੀ ਪੁਲਿਸ ਕਲੀਅਰੈਂਸ ਸਰਟੀਫਿਕੇਟ। ਇਸ ਨੂੰ ਲੈ ਕੇ ਬਹੁਤ ਸਾਰੀ ਕਨਫਿਊਜ਼ਨ ਮਾਰਕੀਟ ਦੇ ਵਿੱਚ ਹੈਗੀ ਹੈ। ਸੋਸ਼ਲ ਮੀਡੀਆ ਤੇ ਵੀ ਇਹਦੀ ਕੰਪਲੀਟ information ਵਾਲਾ ਕੋਈ ਵੀਡੀਓ ਅਵੇਲੇਬਲ ਨਹੀਂ ਹੈਗਾ। ਅੱਜ ਮੈਂ ਤੁਹਾਨੂੰ ਬਕਾਇਦਾ ਤੌਰ ਤੇ B L S ਦੀ ਵੈਬਸਾਈਟ ਤੇ ਜਾ ਕੇ ਸਟੈਪ ਬਾय ਸਟੈਪ ਸਾਰਾ ਪ੍ਰੋਸੈਸ ਸਮਝਾਵਾਂਗਾ। ਨਾਲ ਦੀ ਨਾਲ ਹੀ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਇੱਥੇ। ਜਦੋਂ ਆਪਾਂ P C C ਕਰਵਾਉਂਦੇ ਆ ਤਾਂ ਕਈ ਵਾਰੀ ਆਪਾਂ S S P ਵਾਲੀ P C ਜਿਹੜੀ ਹੈ, ਉਹ ਕਰਾ ਲੈਂਦੇ ਆ ਆਪਣੀ ਹੋਮ ਕੰਟਰੀ ਦੇ ਵਿੱਚ। ਉੱਥੇ ਕੀ ਹੁੰਦਾ ਹੈ ਕਿ ਜਿਹੜੀ P C C ਹੁੰਦੀ, ਉਹਦੇ ਵਿੱਚ ਬਕਾਇਦਾ ਤੌਰ ਤੇ ਡੇਟ ਸਪੈਸੀਫਾਈ ਹੋ ਜਾਂਦੀ ਹੈ ਤੇ ਉਹ ਜਿਹੜੀ P C C ਹੁੰਦੀ, ਉਹਦੇ ਵਿੱਚ ਮੈਂਸ਼ਨ ਹੁੰਦਾ ਹੈ ਜਦੋਂ ਤੁਸੀਂ Canada ਪਹੁੰਚੇ, ਇੰਡੀਆ ਨੂੰ ਲੀਵ ਕੀਤਾ, ਉਦੋਂ ਤੱਕ ਦੀ ਡੇਟ ਪਾਈ ਹੁੰਦੀ ਹੈ ਜਾਂ ਸਪੈਸੀਫਿਕ ਡੇਟ ਜਿਹੜੀ ਉਹ ਮੈਂਸ਼ਨ ਹੁੰਦੀ ਹੈ, ਜਿਸ ਨੂੰ ਕਈ ਵਾਰੀ ਰਿਜੈਕਟ ਕਰ ਦਿੱਤਾ ਜਾਂਦਾ ਹੈ। ਤੇ ਜਿਹੜੀਆਂ I R C C ਦੀਆਂ ਗਾਈਡਲਾਈਨਸ ਨੇ, ਉਹਦੇ ਵਿੱਚ ਕਲੀਅਰਲੀ ਇਹ ਗੱਲ ਹੈ ਕਿ ਭਈ ਤੁਸੀਂ ਜਿਹੜੀ P C C ਦੇਣੀ ਹੈ, ਉਹਦੇ ਵਿੱਚ ਕੋਈ ਵੀ ਡੇਟ ਜਿਹੜੀ ਹੈ ਉਹ ਮੈਂਸ਼ਨ ਨਾ ਹੋਵੇ। P C C ਬਿਲਕੁਲ ਨੈਟ ਤੇ ਕਲੀਅਰ ਹੋਣੀ ਚਾਹੀਦੀ ਹੈ। ਹੁਣ ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ? ਤੁਸੀਂ B L S, ਜਿਹੜੀ ਕਿ Canada ਦੇ ਵਿੱਚ B L S ਦੀ ਅਫੀਸ਼ੀਅਲ ਵੈਬਸਾਈਟ ਤੇ ਜਾਣਾ ਹੈ। ਉੱਥੇ Passport ਸੇਵਾ ਦੇ ਵਿੱਚ ਜਾ ਕੇ ਆਪਣੀ P C C ਜਿਹੜੀ ਉਹਨੂੰ ਅਪਲਾਈ ਕਰਨਾ ਹੈ। ਸਟੈਪ ਬਾय ਸਟੈਪ ਕੀ ਪ੍ਰੋਸੈਸ ਹੈ, ਲੈ ਚੱਲਦਾ ਤੁਹਾਨੂੰ ਸਕਰੀਨ ਦੇ ਉੱਤੇ ਤੇ ਕੱਲੀ ਕੱਲੀ ਗੱਲ ਸਮਝਾਉਣਾ ਹੈ। ਇਹ ਸਾਰੇ ਵੀਡੀਓ ਜ਼ਰੂਰ ਦੇਖੋ, ਭਾਵੇਂ ਤੁਸੀਂ ਕਿਸੇ ਵੀ ਕੈਟਾਗਰੀ ਦੇ ਲਈ ਅਪਲਾਈ ਕਰਨਾ ਹੈ। ਜੇਕਰ ਤੁਹਾਨੂੰ P C C ਦੀ Canada ਦੇ ਵਿੱਚ ਰਿਕੁਆਇਰਮੈਂਟ ਹੈ ਤਾਂ ਇਹ ਪ੍ਰੋਸੈਸ ਸਭ ਤੋਂ ਜ਼ਿਆਦਾ ਬੈਸਟ ਪ੍ਰੋਸੈਸ ਹੈ। ਪੁਲਿਸ ਕਲੀਅਰੈਂਸ ਸਰਟੀਫਿਕੇਟ ਵਾਸਤੇ ਸਭ ਤੋਂ ਪਹਿਲਾਂ ਆਪਾਂ B L S ਦੀ ਇਸ ਵੈਬਸਾਈਟ ਤੇ ਜਾਣਾ ਹੈ। ਇਹਦਾ ਲਿੰਕ ਜਿਹੜਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਪ੍ਰੋਵਾਈਡ ਕਰ ਦਾਂਗਾ। B L S international ਦੀ ਵੈਬਸਾਈਟ ਤੇ ਜਾਣਾ ਹੈ। ਵੈਬਸਾਈਟ ਤੇ ਜਾਓਗੇ ਤੇ ਇੱਥੇ ਆ ਜਾਣਾ, ਆਪਾਂ ਪ੍ਰੋਸੀਡ ਕਰਨਾ ਹੈ। ਟੋਰਾਂਟੋ ਟੋਰਾਂਟੋ ਵਾਲਾ ਜਿਹੜਾ ਕਾਲਮ ਹੈ ਨਾ, ਇੱਥੇ ਆਪਾਂ ਪ੍ਰੋਸੀਡ ਕਰਨਾ ਹੈ। ਜਦੋਂ ਆਪਾਂ ਨੈਕਸਟ ਤੇ ਜਾਵਾਂਗੇ, ਫਿਰ ਇੱਥੇ ਆਪਾਂ ਇਹਨੂੰ ਕ੍ਰਾਸ ਕਰ ਦੇਣਾ। ਇੱਥੇ ਦੇਖੋ, ਇੰਸਟਰਕਸ਼ਨ ਆ ਗਏ ਸਾਰਾ, ਹਨਾ, ਸਾਰੇ ਆਪਸ਼ਨ ਆ ਗਏ ਤੁਹਾਡੇ ਲਈ। ਇੱਥੇ ਪੁਲਿਸ ਸਰਵਿਸ ਤੇ ਜਾਣਾ ਹੈ ਤੇ ਇਹਦੇ ਵਿੱਚ ਤੁਹਾਡੇ ਕੋਲ ਆਹ ਦੇਖੋ ਆਪਸ਼ਨ ਹੈ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਾ। ਪੁਲਿਸ ਕਲੀਅਰੈਂਸ ਸਰਟੀਫਿਕੇਟ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ ਹੈ। ਜਦੋਂ ਉੱਤੇ ਕਲਿੱਕ ਕਰ ਦੋਗੇ, ਆ ਡਾਕੂਮੈਂਟੇਸ਼ਨ ਡਿਟੇਲ ਆ ਗਈ ਆ, ਜਨਰਲ information ਆ ਗਈ। ਐਪਲੀਕੇਸ਼ਨ ਦੀ ਫੀਸ ਜਿਹੜੀ ਹੈ ਉਹ ਤੁਹਾਡੀ ਅਠੱਤੀ ਪੁਆਇੰਟ ਸੱਤ ਕੈਡ ਪੈਣੀ ਹੈ, ਕੈਨੇਡੀਅਨ ਡਾਲਰ ਪੈਣੀ ਹੈ, ਜੇਕਰ ਤੁਸੀਂ ਇੰਡੀਅਨ Passport ਹੋਲਡਰ ਹੋ। ਤੇ ਜੇਕਰ ਕੈਨੇਡੀਅਨ ਜਾਂ ਫੋਰਨ Passport ਹੋਲਡਰ ਹੋ ਤਾਂ ਤਾਂ ਵੀ ਤੁਹਾਡੀ ਸੇਮ ਫੀਸ ਪੈਣੀ ਹੈ, ਕੋਈ ਫੀਸ ਦੇ ਵਿੱਚ ਚੇਂਜ ਨਹੀਂ ਹੈਗਾ। ਡਾਕੂਮੈਂਟ ਦੀ ਜਿਹੜੀ ਰਿਕੁਆਇਰਮੈਂਟ ਹੈ, ਉਹਦੀ ਚੈੱਕ ਲਿਸਟ ਇੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਜਿਹੜੀ ਡਾਕੂਮੈਂਟ ਦੀ ਰਿਕੁਆਇਰਮੈਂਟ ਹੈ, ਉਹਦੀ ਚੈੱਕਲਿਸਟ ਜਿਹੜੀ ਜੋ ਤੁਸੀਂ ਡਾਊਨਲੋਡ ਕਰੋਗੇ, ਆਹ ਉਹਦੀ ਚੈੱਕਲਿਸਟ ਜਿਹੜੀ ਉਹ ਓਪਨ ਹੋ ਰਹੀ ਹੈ। ਇਹ ਦੇਖੋ, ਇਹਦੇ ਵਿੱਚ ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਕ ਫਾਰਮ ਜਿਹੜਾ ਡੱਲੀ ਫਿਲ ਫਾਰਮ ਜਿਹੜਾ ਵਾ ਉਹ ਲੈ ਕੇ ਜਾਣਾ ਹੈ ਜਦੋਂ ਤੁਹਾਡੀ ਅਪਾਇੰਟਮੈਂਟ ਬੁੱਕ ਕਰੋਗੇ। ਤੇ ਇੱਥੇ ਤੁਸੀਂ ਆ ਐਮਬੈਸੀ ਦੀ ਵੈਬਸਾਈਟ ਹੈ, ਇੰਡੀਆ ਦੇ Passport ਦੀ ਆਫੀਸ਼ੀਅਲ ਵੈਬਸਾਈਟ, ਇੱਥੇ ਕਲਿੱਕ ਕਰ ਲੈਣਾ। ਇੱਥੋਂ ਆ ਕੇ ਤੁਸੀਂ Passport ਆਪਣਾ ਜਿਹੜਾ ਉਹ ਅਪਲਾਈ ਕਰ ਦੇਣਾ। ਇੱਥੇ ਦੇਖੋ Canada ਦਾ ਆਪਸ਼ਨ ਹੈ, Canada ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਪਹਿਲਾਂ ਜਾ ਕੇ ਰਜਿਸਟਰਡ ਕਰ ਲੈਣਾ ਆਪਣੇ ਆਪ ਨੂੰ। ਜੋ ਰਜਿਸਟਰਡ ਕਰੋਗੇ, ਇੱਥੇ ਛੋਟਾ ਜਿਹਾ ਆਪਸ਼ਨ ਹੈ, ਇੱਥੇ ਤੁਹਾਡਾ ਜੋ ਰਜਿਸਟ੍ਰੇਸ਼ਨ ਹੋ ਗਿਆ, ਤੁਹਾਨੂੰ ਇੱਕ ਮੇਲ ਆਉਣੀ ਹੈ। ਮੇਲ ਤੋਂ ਜਦੋਂ ਤੁਸੀਂ ਓਪਨ ਕਰੋਗੇ, ਤੁਹਾਡੀ ਉਹ ਮੇਲ ਆਈਡੀ ਐਕਟਿਵ ਹੋ ਜਾਣੀ ਹੈ। ਉਸ ਤੋਂ ਬਾਅਦ ਯੂਜ਼ਰ ਲੌਗਇਨ ਦੇ ਉੱਤੇ ਜਾਣਾ, ਤੁਸੀਂ ਇੱਥੇ ਆਪਣੀ ਆਈਡੀ ਜਾਂ ਮੇਲ ਆਈਡੀ ਆ ਉਹ ਲੌਗਇਨ ਭਰਨਾ ਹੈ। ਜਦੋਂ ਇਹਨੂੰ ਓਪਨ ਕਰੋਗੇ ਤੇ ਇੱਥੇ ਤੁਸੀਂ ਆਪਣਾ ਕੈਪਚੇ ਫਿਲ ਕਰ ਦੇਣਾ ਹੈ। ਮੈਂ ਤੁਹਾਨੂੰ ਫਿਲ ਕਰਕੇ ਦਿਖਾ ਦਿੰਦਾ ਕਿ ਇਹਦਾ ਦੇਖਣ ਦਾ ਕਿੱਦਾਂ ਦਾ ਦਿਖੇਗਾ, ਕਿੱਦਾਂ ਦਾ ਇਹਦਾ ਇੰਟਰਫੇਸ ਹੋਏਗਾ। ਇਹਨੂੰ ਜਦੋਂ ਆਪਾਂ ਲੌਗਇਨ ਕਰ ਲੈਣਾ ਤਾਂ ਇੱਥੇ ਇੱਕ ਸੈਕਿੰਡ ਲਈ ਵੇਟ ਕਰਾਂਗੇ ਆਪਾਂ। ਇਹ ਦੇਖੋ, ਇੱਦਾਂ ਵੈਬਸਾਈਟ ਆ ਗਈ। ਇੱਥੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਦੇ ਉੱਤੇ ਕਲਿੱਕ ਕਰਨਾ ਆਪਾਂ। ਉਸ ਤੋਂ ਬਾਅਦ ਨੈਕਸਟ ਕਰਕੇ ਆਪਾਂ ਇਹ ਸਾਰਾ ਫਾਰਮ ਜਿਹੜਾ ਹੈ ਉਹਨੂੰ ਫਿਲ ਆਊਟ ਕਰ ਲੈਣਾ ਹੈਗਾ। ਥੋੜਾ ਸਲੋ ਹੈ ਨੈਟ, ਇਸ ਕਰਕੇ ਟਾਈਮ ਲੱਗ ਰਿਹਾ। ਇੱਥੇ ਤੁਸੀਂ ਆਪਣਾ Passport ਨੰਬਰ, ਇੱਥੇ Passport ਜਿਹੜਾ ਉਹ ਕਦੋਂ ਇਸ਼ੂ ਹੋਇਆ ਸੀ, ਸਾਰੀ ਡਿਟੇਲ ਜਿਹੜੀ ਉਹ ਫਿਲ ਕਰੋਗੇ ਤਾਂ ਤੁਹਾਡੀ ਜਦੋਂ ਡਿਟੇਲ ਫਿਲ ਹੋਏਗੀ ਤਾਂ ਉਹ ਇਦਾਂ ਦਾ ਆ ਰਿਕੁਆਇਰਮੈਂਟ ਉਹਦੇ ਵਿੱਚ ਹੋਣੀ ਹੈ। ਇਹਦਾ ਕਹਿ ਸਕਦੇ ਆ ਕਿ ਜਨਰਲ information ਹੈ ਸਾਰੀ, ਜਿਹਦੇ ਵਿੱਚ ਤੁਹਾਡੀ ਸਭ ਤੋਂ ਪਹਿਲਾਂ Passport ਦੀ ਡਿਟੇਲ ਹੋਏਗੀ। ਉਸ ਤੋਂ ਬਾਅਦ Passport ਦੀ ਡਿਟੇਲ, ਤੁਹਾਡਾ ਕਿੱਥੋਂ Passport ਇਸ਼ੂ ਹੋਇਆ, ਐਕਸਪਾਇਰੀ ਡੇਟ ਕੀ ਹੈ, ਐਕਸ ਵਾਈ ਜ਼ੈਡ। ਤੁਹਾਡਾ ਜੇ ਕੋਈ ਸਪੈਸੀਫਿਕ ਫਾਈਲ ਨੰਬਰ ਹੈ ਉਹ ਤੁਸੀਂ ਇੱਥੇ ਸਿਲੈਕਟ ਕਰ ਲੈਣਾ, ਜੇ ਨਹੀਂ ਹੈਗਾ ਤਾਂ U C I number select ਕਰੋ ਆਪਣਾ। ਫਿਰ ਐਪਲੀਕੇਸ਼ਨ ਡਿਟੇਲਸ ਦੇ ਵਿੱਚ ਆਪਣਾ ਨਾਮ ਲਿਖਣਾ ਹੈਗਾ, ਡੇਟ ਆਫ ਬਰਥ ਲਿਖਣੀ ਹੈਗੀ ਹੈ। ਉਸ ਤੋਂ ਬਾਅਦ ਆਪਣੇ ਮਦਰ ਫਾਦਰ ਦਾ ਨਾਮ ਲਿਖਣਾ ਹੈ। ਉਸ ਤੋਂ ਬਾਅਦ ਆ ਜਾਂਦਾ ਹੈ ਕਿ ਤੁਹਾਡਾ ਡਿਟੇਲ ਐਡਰੈਸ ਦੀ, ਉਹ ਤੁਸੀਂ ਇੰਡੀਆ ਦਾ ਐਡਰੈਸ ਭਰਨਾ ਹੈ ਇੱਥੇ ਆਪਣਾ, ਤੇ ਉਸ ਤੋਂ ਨੀਚੇ ਜਿਹੜਾ ਉਹ Canada ਦਾ ਐਡਰੈਸ ਤੁਸੀਂ ਆਪਣਾ ਫਿਲ ਆਊਟ ਕਰਨਾ ਹੈ। ਉਸ ਤੋਂ ਬਾਅਦ ਇਹ ਸਿਕਿਉਰਿਟੀ ਕੁਐਸਚਨਸ ਨੇ ਨੀਚੇ, ਇਹਨਾਂ ਨੂੰ ਤੁਸੀਂ ਟਿਕ ਮਾਰਕ ਲਗਭਗ ਸਭ ਨੂੰ ਨੋ ਕਰਨਾ ਹੈਗਾ ਜਨਰਲੀ, ਠੀਕ ਹੈ। ਉਸ ਤੋਂ ਬਾਅਦ ਐਗਰੀ ਕਰਕੇ ਤੇ ਇਹ ਫਾਰਮ ਸਬਮਿਟ ਕਰ ਦੇਣਾ। ਫਿਰ ਇਹਦਾ ਰਾਈਟ ਕਲਿੱਕ ਕਰਕੇ ਇਹਨੂੰ ਡਾਊਨਲੋਡ ਕਰ ਲੈਣਾ ਫਾਰਮ। ਜਦੋਂ ਇਹ ਫਾਰਮ ਫਾਰਮ ਤੁਹਾਡਾ ਡਾਊਨਲੋਡ ਹੋ ਗਿਆ, ਇਸ ਫਾਰਮ ਨੂੰ ਤੁਸੀਂ ਨਾਲ ਲੈ ਕੇ ਜਾਣਾ ਹੈ ਜਦੋਂ ਤੁਸੀਂ ਅਪਾਇੰਟਮੈਂਟ ਤੇ ਜਾਣਾ। ਹੁਣ ਅਪਾਇੰਟਮੈਂਟ ਜਿਹੜੀ ਬੁੱਕ ਕਰਨੀ ਹੈ, ਉਹ ਵੀ ਮੈਂ ਤੁਹਾਨੂੰ ਪ੍ਰੋਸੈਸ ਦੱਸ ਦਿੰਦਾ ਕਿ ਅਪਾਇੰਟਮੈਂਟ ਤੁਸੀਂ ਬੁੱਕ ਐਕਚੁਅਲ ਦੇ ਵਿੱਚ ਕਿੱਦਾਂ ਕਰਨੀ ਹੈਗੀ ਹੈ। ਇੱਥੇ ਆਪਾਂ ਦੁਬਾਰਾ Canada ਦੀ B L S ਦੀ ਆਫੀਸ਼ੀਅਲ ਵੈਬਸਾਈਟ ਤੇ ਆ ਜਾਣਾ ਅਪਾਇੰਟਮੈਂਟ ਬੁੱਕ ਕਰਨ ਵਾਸਤੇ। ਇੱਥੇ ਪ੍ਰੋਸੀਡ ਕਰਨਾ ਅੱਗੇ, ਇਹਨੂੰ ਕ੍ਰਾਸ ਕਰ ਦੇਣਾ। ਇੱਥੇ ਆਪਣੇ ਕੋਲ ਸਬਮਿਸ਼ਨ ਦੇ ਵਿੱਚ ਬੁੱਕ ਐਨ ਅਪਾਇੰਟਮੈਂਟ, ਇੱਥੇ ਕਲਿੱਕ ਕਰਨਾ ਹੈ।
ਫਿਰ ਤੁਸੀਂ ਇੱਥੇ ਆ ਜਾਣਾ। ਜਦੋਂ ਤੁਸੀਂ ਇੱਥੇ ਆ ਜਾਓਗੇ ਤੇ ਇੱਥੇ ਤੁਸੀਂ ਅਕਾਊਂਟ ਤੋਂ ਸ਼ੁਰੂ ਕਰਨਾ ਹੈ, ਹਨਾ। ਇਹਦੇ ਵਿੱਚ ਆਪਣੀ ਅਕਾਊਂਟ ਦੇ ਵਿੱਚ ਆਪਣੀ ਜਨਰਲ information ਹੈ ਤੁਹਾਡੀ, ਇੱਥੇ ਵੀ ਲਿੰਕ ਜਾਣਾ ਤੁਹਾਡੇ ਉੱਤੇ, ਫਿਰ ਉਹਨੂੰ ਐਕਟੀਵੇਟ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਜਿਹੜਾ ਹੈ ਨਾਰਮਲ ਵਿੱਚ ਜਨਰਲ information ਸਾਰੀ ਹੈ ਉਹ ਤੁਸੀਂ ਫਿਲ ਆਊਟ ਕਰੋਗੇ ਤੇ ਉਦੋਂ ਬਾਅਦ ਇੱਥੇ ਤੁਹਾਡੀ ਤੁਸੀਂ ਸਾਰੀ ਜਦੋਂ ਜਨਰਲ information ਫਿਲ ਕਰਤੀ ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਅਪਾਇੰਟਮੈਂਟ ਹੈ ਉਹ ਸਕਸੈਸਫੁਲੀ ਹੋ ਜਾਂਦੀ ਹੈ। ਫਿਰ ਇੱਥੋਂ ਤੁਸੀਂ ਆਪਣਾ ਪ੍ਰਿੰਟ ਆਊਟ ਲੈਟਰ ਜਿਹੜਾ ਉਹਨੂੰ ਡਾਊਨਲੋਡ ਕਰ ਲੈਣਾ। ਫਿਰ ਉਹ ਤੁਹਾਡਾ ਪ੍ਰਿੰਟ ਆਊਟ ਜਿਹੜਾ ਕੁਛ ਇਦਾਂ ਦਾ ਦਿਖਣਾ, ਮੈਂ ਤੁਹਾਨੂੰ ਉਹਦਾ ਇੰਟਰਫੇਸ ਦਿਖਾ ਦਿੰਦਾ ਇਦਾਂ ਦਾ। ਹੁਣ ਇਹ ਨਾਮ ਹੋ ਜਾਣਾ ਉੱਥੇ, ਇੱਥੇ ਤੁਹਾਡਾ ਰੈਫਰੈਂਸ ਨੰਬਰ ਆ ਜਾਣਾ, ਇੱਥੇ Passport ਨੰਬਰ ਆ ਜਾਣਾ, ਇੱਥੇ ਤੁਹਾਨੂੰ ਡੇਟ ਮਿਲ ਜਾਣੀ ਆ। ਹੁਣ ਇਸ ਡੇਟ ਨੂੰ ਤੁਸੀਂ ਜਾ ਕੇ ਜਿਹੜੇ ਆ ਜਿਹੜੇ ਡਾਕੂਮੈਂਟ ਹੈ ਉਹ ਸਬਮਿਟ ਕਰਾਉਣੇ ਆ। ਹੁਣ ਡਾਕੂਮੈਂਟ ਕਿਹੜੇ ਸਬਮਿਟ ਕਰਾਉਣੇ ਆ, ਉਹਨਾਂ ਸਾਰੇ ਡਾਕੂਮੈਂਟ ਦੀ ਜਿਹੜੀ ਹੈ ਉਹ ਡਿਟੇਲ ਮੈਂ ਤੁਹਾਨੂੰ ਦੱਸ ਦਿੰਦਾ। ਡਾਕੂਮੈਂਟ ਜਿਹੜੇ ਸਬਮਿਟ ਕਰਾਉਣੇ ਉਹਦੇ ਵਿੱਚ ਤੇ ਇੱਕ ਜਿਹੜਾ ਉਹ ਫਾਰਮ ਆਪਾਂ ਡਾਊਨਲੋਡ ਕਰਨਾ ਹੈ, ਉਹ ਫਾਰਮ ਲੈ ਕੇ ਜਾਣਾ ਹੈ। ਦੂਜਾ ਅਸੀਂ ਲੈ ਕੇ ਜਾਣਾ ਹੈ Passport, ਆਪਣਾ ਓਰੀਜਨਲ Passport ਤੇ ਉਹਦੀ ਇੱਕ ਕਾਪੀ ਲੈ ਕੇ ਜਾਣੀ ਹੈ। ਤੀਜਾ ਆਪਾਂ ਐਡਰੈਸ ਪ੍ਰੂਫ ਦੇ ਤੌਰ ਦੇ ਉੱਤੇ ਤੁਹਾਡਾ ਡਰਾਈਵਿੰਗ ਲਾਇਸੈਂਸ ਹੈ ਉਹਨੂੰ ਲੈ ਕੇ ਜਾਣਾ ਹੈ, ਕੋਈ ਵੀ ਪ੍ਰੋਵਿੰਸ਼ੀਅਲ ਗਵਰਨਮੈਂਟ ਵੱਲੋਂ ਇਸ਼ੂ ਡਾਕੂਮੈਂਟ ਆ ਉਹ ਲੈ ਕੇ ਜਾਣਾ, ਜਾਂ ਯੂਟਿਲਿਟੀ ਬਿੱਲ ਲੈ ਜਾਓ ਜਾਂ ਫਿਰ ਕੋਈ ਵੀ ਰੈਂਟਲ ਐਗਰੀਮੈਂਟ ਵਗੈਰਾ ਲੈ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਤੁਹਾਡੇ ਵੈਲਿਡ ਸਟੇਟਸ ਦਾ ਇੱਕ ਪ੍ਰੂਫ ਹੋਣਾ ਚਾਹੀਦਾ, ਜਿਹਦੇ ਵਿੱਚ ਤੁਸੀਂ ਵਰਕ ਪਰਮਿਟ ਤੇ ਹੋ ਵਰਕ ਪਰਮਿਟ, ਸਟੱਡੀ ਪਰਮਿਟ ਤੇ ਸਟੱਡੀ ਪਰਮਿਟ, ਜੇਕਰ ਤੁਸੀਂ PR ਹੋ ਜਾਂ ਕੋਈ ਵੀ ਤੁਹਾਡਾ ਸਟੇਟਸ ਹੈ ਉਹਦਾ ਇੱਕ ਪ੍ਰੂਫ ਲੈ ਕੇ ਜਾਣਾ ਹੈ। ਜਿਹੜੀ ਫੋਟੋ ਆ ਉਹ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹਦਾ ਸਾਈਜ਼ ਜਿਹੜਾ ਉਹ ਦੋ ਇੰਚੀ ਇੰਟੂ ਦੋ ਇੰਚੀ ਹੋਣਾ ਚਾਹੀਦਾ, ਯਾਨੀ ਇਕਵੰਜਾ ਐਮ ਐਮ ਇੰਟੂ ਇਕਵੰਜਾ ਐਮ ਐਮ ਹੋਣਾ ਚਾਹੀਦਾ, ਵਾਈਟ ਬੈਕਗ੍ਰਾਉਂਡ ਦੇ ਨਾਲ ਡਾਰਕ ਕਲੋਥ ਜਿਹੜੇ ਆ ਉਹ ਪਾਏ ਹੋਣੇ ਚਾਹੀਦੇ ਆ। ਸੋ ਇਹ ਸੀਗੀ ਕਿ PCC ਤੁਸੀਂ ਦਾ ਪੂਰਾ ਪ੍ਰੋਸੈਸ ਜਿਹੜਾ ਤੁਸੀਂ B L S ਦੇ ਥਰੂ ਕਰ ਸਕਦੇ ਹੋ Canada ਵਿੱਚ ਬੈਠੇ ਇੰਡੀਆ ਤੋਂ ਅਪਲਾਈ।
ਤੁਸੀਂ ਦੇਖਿਆ, ਤੁਸੀਂ ਇਸ ਤਰੀਕੇ ਨਾਲ PCC ਅਪਲਾਈ ਕਰੋ ਆਪਣੀ PR ਦੀ ਫਾਈਲ ਦੇ ਵਾਸਤੇ। ਭਾਵੇਂ ਤੁਸੀਂ ਕਿਸੇ ਵੀ ਸਟਰੀਮ ਦੇ ਵਿੱਚ Canada ਦੇ ਵਿੱਚ ਕਿਸੇ ਵੀ ਸਟਰੀਮ ਵਾਸਤੇ PR ਦੀ ਫਾਈਲਿੰਗ ਕਰਨੀ ਹੈ, ਤਾਂ ਇਹ PCC ਤੁਹਾਡੇ ਲਈ ਸਭ ਤੋਂ ਬੈਸਟ ਹੋਣ ਵਾਲੀ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ Visa ਫਾਈਲਿੰਗ ਨਹੀਂ ਕਰਦੇ, ਤੁਹਾਡੀ ਗੱਲ ਕਰਦੇ ਆ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।